ਪਠਾਨਕੋਟ ਦੇ ਢਾਕੀ ਰੋਡ ਤੇ ਇੱਕ ਬੇਕਾਬੂ ਇਨੋਵਾ ਕਾਰ ਨੇ ਸੜਕ ਪਾਰ ਕਰ ਰਹੇ ਵਿਅਕਤੀ ਨੂੰ ਟੱਕਰ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਨੋਵਾ ਕਾਰ ਚਾਲਕ ਤੇਜ਼ ਰਫ਼ਤਾਰ ਨਾਲ ਜਾ ਰਿਹਾ ਸੀ ਅਤੇ ਜਦੋਂ ਗਲਤ ਸਾਈਡ ਤੋਂ ਕਿਸੇ ਵਾਹਨ ਨੂੰ ਓਵਰਟੇਕ ਕਰਨ ਲੱਗਾ ਤਾਂ ਉਸਨੇ ਸੜਕ ਪਾਰ ਕਰ ਰਹੇ ਵਿਅਕਤੀ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਤੇ ਇਸ ਨੂੰ ਇਲਾਜ ਲਈ ਹਸਪਤਾਲ ਲੈ ਜਾਇਆ ਗਿਆ। ਇਸ ਦੇ ਨਾਲ ਹੀ ਇਹ ਸਾਰੀ ਘਟਨਾ ਨਾਲ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਮੁਲਾਜ਼ਮ ਵੀ ਮੌਕੇ ਤੇ ਪਹੁੰਚ ਗਏ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਨੋਵਾ ਕਾਰ ਦੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਕਾਰ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ। ਇਸ ਦੌਰਾਨ ਜ਼ਖਮੀ ਵਿਅਕਤੀ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। Khabari Lal TV ਲਈ ਪਠਾਨਕੋਟ ਤੋਂ ਆਲੋਕ ਕੁਮਾਰ ਦੀ ਰਿਪੋਰਟ।
ਇਹ ਗੱਲ ਜੀ ਇਸ ਤਰ੍ਹਾਂ ਜੀ, ਅਸੀਂ ਪੀਸੀਆਰ ਬਾਰਾਂ ਤੇ ਮੇਰੀ ਡਿਊਟੀ ਆ। ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਇੱਕ ਇਨੋਵਾ ਗੱਡੀ ਦਾ ਤੇ ਇੱਕ ਪੈਦਲ ਸੀਗਾ ਬੰਦਾ, ਉਹਦਾ ਐਕਸੀਡੈਂਟ ਹੋਇਆ ਵਾ, ਜਿਹਨੂੰ ਕਿ ਸੱਟ ਲੱਗੀ ਆ। ਉਹਦਾ ਨਾਂ ਗਣੇਸ਼ ਸਿੰਘ ਆ, ਜਿਹਨੂੰ ਸਿਵਲ ਹਸਪੀਟਲ ਐਡਮਿਟ ਕਰਵਾਤਾ। ਜਿਹੜੀ ਗੱਡੀ ਆ ਉਹ ਅਸੀਂ ਆਪ- ਰੱਖ ਲਈ ਆਪਣੇ ਕੋਲ।
ਭਾਈ, ਮੇਰਾ ਨਾਮ ਸੁਮਿਤ ਹੈ। ਸਾਡੀ ਦੁਕਾਨ ਹੈਗੀ ਇੱਥੇ ਗੋਲੂ ਮੋਮੋਸ, ਤੇ ਅਸੀਂ ਅੰਦਰ ਬੈਠੇ ਕੰਮ ਕਰਨ ਦੇ ਸੀ ਆਪਣਾ, ਤੇ ਅਸੀਂ ਦੇਖਿਆ ਕਿ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਆਈ ਕਿ ਪਿੱਛੋਂ ਕੋਈ ਗੱਡੀ ਬੜੀ ਤੇਜ਼ ਆਉਣ ਡਈ ਹੈ। ਜਦੋਂ ਅਸੀਂ ਬਾਹਰ ਆ ਕੇ ਦੇਖਿਆ ਤੇ ਅੱਗੇ ਜਾ ਕੇ ਸਾਡੇ ਸਾਹਮਣੇ ਪੜੋਸੀ ਹੈ ਗਣੇਸ਼ ਮੋਟਰਸਾਈਕਲ ਵਾਲੇ, ਉਹਨਾਂ ਨੂੰ ਇਹਨਾਂ ਗੱਡੀ ਨੇ ਪੂਰਾ ਮਤਲਬ ਚੁੱਕ ਕੇ ਥੱਲੇ ਸੁੱਟ ਦਿੱਤਾ। ਉਹ ਬੇਹੋਸ਼ ਹੋ ਗਏ ਦੇ ਆ, ਉਹ ਬੜੇ ਅਧਮਰੇ ਜਿਹੇ, ਉਹਨਾਂ ਨੂੰ ਸਿਵਲ ਹਸਪਤਾਲ ਲੈ ਗਏ ਆ। ਪਰ ਗੱਡੀ ਬਹੁਤ ਸਪੀਡ ਤੇ ਸੀਗੀ ਜਿੰਨੀ ਆ ਕਿ ਇਹਦੀ ਬਹੁਤ ਜ਼ੋਰ ਦੀ ਸਾਨੂੰ ਆਵਾਜ਼ ਆਈ, ਸਾਨੂੰ ਲੱਗਾ ਪਤਾ ਨਹੀਂ ਕੀ ਹੋ ਗਿਆ, ਤੇ ਇਹਦੇ ਕੋਈ ਬ੍ਰੇਕ ਨਹੀਂ ਵੱਜੀ, ਹੈ ਵੀ ਰੋਂਗ ਸਾਈਡ ਤੇ ਸੀਗਾ। ਤੁਸੀਂ ਸ਼ੀਸ਼ਾ ਦੇਖ ਸਕਦੇ ਹੋ, ਸ਼ੀਸ਼ਾ ਵੀ ਟੁੱਟ ਗਿਆ ਇਹਦਾ ਗੱਡੀ ਦਾ। ਉਹ ਤੋਂ ਬੰਦਾ ਮੰਨਣ ਵੀ ਨਹੀਂ ਡਿਆ ਕਿ ਅਸੀਂ ਓਵਰ ਸਪੀਡ।
ਬਾਈ, ਕੀ ਨਾਮ ਆਪਣਾ?
ਭਾਈ, ਮੇਰਾ ਨਾਮ ਵਰੁਣ ਹੈ।
ਕੀ ਗੱਲਬਾਤ ਹੋਈ ਇੱਥੇ?
ਭਾਈ, ਇਹ ਓਵਰ ਸਪੀਡਿੰਗ ਤੇ ਆਇਆ ਬੜੀ ਤੇਜ਼। ਪਹਿਲੇ ਇਹਨੇ ਮੈਨੂੰ ਚੁੱਕਣਾ ਸੀ, ਫਿਰ ਇਹਨੇ ਦ- ਪਹਿਲੇ ਬੰਦਾ ਚੁੱਕਿਆ, ਫਿਰ ਇਹਨੇ ਮੈਨੂੰ ਚੁੱਕਣਾ ਸੀ, ਫਿਰ ਅੱਗੇ ਦੋ ਤਿੰਨ ਬੰਦਿਆਂ ਨੂੰ ਹੋਰ ਚੁੱਕਣਾ ਸੀ ਇਹਨੇ।
ਤੇ ਕੀ ਹੋਇਆ ਤੇ ਐਕਸੀਡੈਂਟ ਕੋਈ ਬੰਦਾ ਆਇਆ ਤੁਹਾਡੇ?
ਐਕਸੀਡੈਂਟ ਮੌਕੇ ਸਿਰ ਆਪਾਂ ਆ ਗਏ ਆ, ਖੜੋ ਗਏ ਨਾ ਲੱਗੇ ਉਹ ਬੰਦੇ ਨੂੰ। ਹੁਣ ਅਸੀਂ ਹਸਪੀਟਲ ਪਹੁੰਚਾ ਦਿੱਤਾ।
ਠੀਕ, ਤੇ ਬੰਦੇ ਦੀ ਹਾਲਤ ਕਿਵੇਂ ਦੀ ਹੈ?
ਬੰਦੇ ਦੀ ਹਾਲਤ ਸੀਰੀਅਸ ਹੈਗੀ ਹੈ ਹਲੇ।
ਠੀਕ।